ਛੇ ਸੱਤ ਸੈਕਟਰ ਜਾਂ ਟੱਪਣ ਨਹੀਂ ਦਿੰਦੇ ਸੀ ਆਪਾਂ ਨੂੰ। ਕਹਿੰਦੇ ਗਾਹਾਂ ਤਾਂ ਗਾਹਾਂ ਨਹੀਂ ਜਾ ਸਕਦੇ, ਬਸ ਇੱਥੇ ਤੱਕ ਹੀ ਹੋ। ਉਦੋਂ ਗਾਹਾਂ ਕੌਣ ਰਹਿੰਦਾ? ਏਲੀਅਨ ਰਹਿੰਦੇ ਨੇ। ਉਦੋਂ ਗਾਹਾਂ ਕੌਣ ਰਹਿੰਦਾ ਜੀ? ਉਦੋਂ ਗਾਹਾਂ ਤੁਸੀਂ ਜਾ ਹੀ ਨਹੀਂ ਸਕਦੇ, ਸਿਕਿਉਰਿਟੀ ਹੈ ਕਹਿੰਦੇ ਜੀ। ਉਦੋਂ ਗਾਹਾਂ ਉਹ ਰਹਿੰਦੇ ਨੇ ਜਿਹੜੇ ਤੁਹਾਨੂੰ ਲੁੱਟਦੇ ਨੇ, ਜਿਹੜੇ ਕੁੱਟਦੇ ਨੇ। ਤਾਂ ਉਹਨਾਂ ਨੇ ਪਬਲਿਕ ਦੀ ਐਂਟਰੀ ਵੀ ਬੰਦ ਕਰਤੀ ਆਪਦੇ ਏਰੀਏ 'ਚ, ਇੱਥੇ ਪਬਲਿਕ ਨਹੀਂ ਹੋਣੀ ਚਾਹੀਦੀ। ਫੈਸਲੇ ਵੀ ਉੱਥੇ ਬਹਿ ਕੇ ਕਰਨੇ ਆ ਪਬਲਿਕ ਸੰਬੰਧੀ। ਜਦੋਂ ਸਾਢੇ ਤਿੰਨ ਸਾਲ ਹੋ ਗਏ, ਅਸੀਂ ਉਹ ਨਾਕੇ 'ਚ ਚੁਕਾਤੇ ਵੀ ਆ ਜਾਣ ਤੋਂ ਲੋਕਾਂ ਨੂੰ, ਕੋਈ ਗੱਲ ਨਹੀਂ, ਪਬਲਿਕ ਨੇ ਚੁਣ ਕੇ ਭੇਜਿਆ, ਪਬਲਿਕ ਦੇ ਘਰ ਨੇ ਇਹ, ਇਹ ਸਰਕਾਰਾਂ ਦੇ ਘਰ ਨਹੀਂ ਹੈਗੇ, ਪਬਲਿਕ ਦੇ ਘਰ ਨੇ। ਸਰਕਾਰ ਜਦੋਂ ਪਬਲਿਕ ਚੁਣਦੀ ਚੁਣਦੀ ਹੈ ਤਾਂ ਪਬਲਿਕ ਦੇ ਘਰ ਨੇ, ਤਾਂ ਕਿਤੇ ਜਾ ਕੇ ਉਹ ਸੈਕਟਰ ਜੇ ਦੇਖੇ ਲੋਕਾਂ ਨੇ ਹੁਣ, ਨਹੀਂ ਤਾਂ ਕੁੰਡੇ ਬੰਦ ਸੀ ਅੰਦਰੋਂ, ਕਿਉਂਕਿ ਪ੍ਰਾਇਓਰਟੀਜ਼ ਬਦਲ ਗਈਆਂ ਸੀਗੀਆਂ। ਅੱਜ ਕੋਈ ਦਸ ਸਾਲ ਤੋਂ, ਕੋਈ ਬਾਰਾਂ ਸਾਲ ਤੋਂ ਜੰਗਲਾਤ ਮਹਿਕਮੇ 'ਚ ਕਰਮ ਕਰਮਚਾਰੀ, ਕੋਈ ਪੰਦਰਾਂ ਸਾਲ ਤੋਂ ਵੀ, ਵੀਹ ਸਾਲ ਤੋਂ ਵੀ ਕੰਮ ਕਰਦੇ ਸੀ, ਪਰ ਪੱਕਾ ਨਹੀਂ ਪਤਾ ਸੀ ਕਿ ਕਿੰਨਾ ਚਿਰ ਰਵਾਂਗੇ ਮਹਿਕਮੇ 'ਚ। ਡੇਲੀ ਵੇਜ 'ਤੇ, ਦਿਹਾੜੀ ਵੇਜ 'ਤੇ ਕੰਮ ਕਰਦੇ ਸੀ। ਸੇਫਟੀ ਤੇ ਸਿਕਿਉਰਿਟੀ ਨਹੀਂ ਸੀ, ਕੋਈ ਪੈਨਸ਼ਨ ਜਾਂ ਕੋਈ ਰੱਬ ਨਾ ਕਰੇ ਕੋਈ ਬਿਮਾਰੀ ਹੋ ਗਈ ਜਾਂ ਕੋਈ ਸਰੀਰਕ ਸੱਟ ਵੱਜ ਗਈ ਜਾਂ ਕੁਝ ਹੋਰ, ਕੋਈ ਸੇਫਟੀ ਸਿਕਿਉਰਿਟੀ ਨਹੀਂ ਕਿ ਕੌਣ ਇਲਾਜ ਕਰਾਊਗਾ, ਕੀ ਹੋਊਗਾ। ਤਾਂ ਫਿਰ ਜਦੋਂ ਅਸੀਂ ਫੋਲੋ ਕੀਤਾ ਸਾਰਾ ਪ੍ਰੋਸੈਸ, ਕੋਰਟਾਂ 'ਚ ਵੀ ਕੇਸ ਚੱਲਦੇ ਸੀ, ਅਸੀਂ ਸਰਕਾਰਾਂ ਵੱਲੋਂ ਵੱਡੇ ਵਕੀਲ ਭੇਜੇ। ਮਾਣਯੋਗ ਅਦਾਲਤਾਂ ਜਿਹੜੀਆਂ ਨੇ ਉਹ ਇਸ ਗੱਲ ਲਈ ਹਮੇਸ਼ਾ ਹੀ ਤਿਆਰ ਵੀ ਰਹਿੰਦੀਆਂ ਨੇ ਤੇ ਤਤਪਰ ਵੀ ਰਹਿੰਦੀਆਂ ਨੇ ਕਿ ਜੇ ਸਰਕਾਰ ਨੌਕਰੀ ਦਿੰਦੀ ਹੈ ਤਾਂ ਸਾਨੂੰ ਕੀ ਪ੍ਰੋਬਲਮ। ਕੋਈ ਵੀ ਕੋਰਟ ਐ ਨਹੀਂ ਕਹੂਗੀ ਨਹੀਂ ਦੇਣੀ ਨੌਕਰੀ। ਹਾਂ, ਪਰ ਉਹ ਤਰੀਕੇ ਨਾਲ, ਉਹ ਕਾਨੂੰਨ ਦੇ ਮੁਤਾਬਕ ਹੋਵੇ, ਉਹਦੇ 'ਚ ਕੋਈ ਗੈਰ ਕਾਨੂੰਨੀ ਜਾਂ ਕੋਈ ਉਹ 'ਚ ਕੋਈ ਕਿਸੇ ਨਾਲ ਧੱਕਾ ਜਾਂ ਕਿਸੇ ਨਾਲ ਪੱਖਪਾਤ ਨਾ ਹੋਵੇ। ਸਾਨੂੰ ਹਰੀ ਝੰਡੀ ਮਿਲ ਗਈ ਤਾਂ ਅਸੀਂ ਨਾਲ ਦੀ ਨਾਲ ਅਸੀਂ ਤੁਹਾਨੂੰ ਬੁਲਾ ਲਿਆ ਇੱਥੇ। ਨੌ ਸੌ ਬਿਆਲੀ ਉਹ ਕਰਮਚਾਰੀ ਜਿਹੜੇ ਪਹਿਲਾਂ ਇਹ ਨਹੀਂ ਪਤਾ ਸੀ ਕੱਲ੍ਹ ਨੂੰ ਕੰਮ ਤੇ ਆਵਾਂਗੇ ਜਾਂ ਨਾ, ਉਹ ਹੁਣ ਪੰਜਾਬ ਸਰਕਾਰ ਦੇ ਪਰਿਵਾਰ ਦੇ ਪੱਕੇ ਮੈਂਬਰ ਬਣਨ ਜਾ ਰਹੇ ਨੇ ਅੱਜ ਤੋਂ।
ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਤੁਹਾਡਾ ਬਹੁਤ ਸਵਾਗਤ ਹੈ। ਬੜਾ ਵੱਡਾ ਯੋਗਦਾਨ ਹੈ ਤੁਹਾਡਾ ਔਰ ਆਉਣ ਵਾਲੇ ਦਿਨਾਂ 'ਚ ਤਾਂ ਹੋਰ ਵੀ ਯੋਗਦਾਨ ਵਧੂਗਾ ਤੁਹਾਡਾ। ਕਲਾਈਮੇਟ ਚੇਂਜ ਹੋ ਰਿਹਾ, ਦਰਖਤ ਘਟ ਰਹੇ ਨੇ, ਗਰਮੀ ਵੱਧ ਰਹੀ ਹੈ, ਮੀਂਹ ਵੱਧ ਰਹੇ ਨੇ, ਗਰਮੀ ਲੇਟ ਹੋ ਰਹੀ ਹੈ, ਸਰਦੀ ਲੇਟ ਹੋ ਰਹੀ ਹੈ। ਪੂਰੀ ਦੁਨੀਆ ਦਾ ਜਿਹੜਾ ਕਲਾਈਮੇਟ ਚੇਂਜ ਹੋ ਰਿਹਾ ਹੈ, ਕੁਦਰਤ ਨਾਲ ਛੇੜਛਾੜ ਬਹੁਤ ਹੋ ਰਹੀ ਹੈ। ਅੱਜ ਹੀ ਇਸ ਵਕਤ ਸੱਤਰ ਪਰਸੈਂਟ ਦੁਨੀਆ 'ਚ ਅਲਰਟ ਚੱਲ ਰਿਹਾ ਇਸ ਵਕਤ। ਕੱਲ੍ਹ ਅੱਜ ਮਾਰਨਿੰਗ ਜਾਪਾਨ ਤੇ ਰਸ਼ੀਆ ਦੇ ਸਮੁੰਦਰ 'ਚ ਅੱਠ ਪੁਆਇੰਟ ਅੱਠ ਤੀਬਰਤਾ ਦਾ ਭੂਚਾਲ ਆਇਆ। ਸੁਨਾਮੀ ਦੀ ਸੱਤਰ ਪਰਸੈਂਟ ਦੁਨੀਆ ਨੂੰ ਵਾਰਨਿੰਗ ਹੋ ਗਈ, ਨਿਊਜ਼ੀਲੈਂਡ ਤੋਂ ਲੈ ਕੇ ਕੈਲੀਫੋਰਨੀਆ ਦੇ ਕੋਸਟ ਤੱਕ। ਲੋਕ ਹੁਣ ਭੱਜ ਰਹੇ ਨੇ ਘਰ ਛੱਡ ਕੇ ਆਪਣੇ ਉੱਚੀਆਂ ਥਾਵਾਂ ਨੂੰ। ਪਹਿਲਾਂ ਛੇੜਛਾੜ ਕਰਦੇ ਆ ਕੁਦਰਤ ਨਾਲ, ਤੇ ਤੁਸੀਂ ਕੁਦਰਤ ਦੇ ਰਖਵਾਲੇ, ਤੁਸੀਂ ਉਹਨਾਂ ਰੁੱਖਾਂ ਦੇ, ਉਹਨਾਂ ਦਰਖਤਾਂ ਦੇ ਰਖਵਾਲੇ ਹੋ। ਸਿਆਣੇ ਕਹਿੰਦੇ ਆ ਕਿ ਜਦੋਂ ਵੀ ਕੋਈ ਦਰਖਤ ਫਲ ਜਾਂ ਫੁੱਲ ਦੇਣ ਲੱਗ ਜਾਂਦਾ ਹੈ ਜਾਂ ਛਾਂ ਦੇਣ ਲੱਗ ਜਾਂਦਾ ਹੈ, ਤਾਂ ਸਭ ਤੋਂ ਵੱਧ ਖੁਸ਼ੀ ਉਹ ਫਲ ਖਾਣ ਵਾਲੇ ਨੂੰ ਜਾਂ ਛਾਂ ਲੈਣ ਵਾਲੇ ਨੂੰ ਨਹੀਂ ਹੁੰਦੀ, ਜਿੰਨੀ ਖੁਸ਼ੀ ਉਸ ਦਰਖਤ ਦੇ ਮਾਲੀ ਨੂੰ ਹੁੰਦੀ ਹੈ ਜਿਹਨੇ ਉਹ ਪਾਲਿਆ ਹੁੰਦਾ ਹੈ। ਸੋ ਤੁਸੀਂ ਉਹਨਾਂ ਦੇ ਪੰਜਾਬ ਦੇ ਵਾਤਾਵਰਨ ਦੇ ਮਾਲੀ ਹੋ ਤੁਸੀਂ। ਸਿਆਣੇ ਕਹਿੰਦੇ ਜੇ ਮਾਲੀ ਬੇਈਮਾਨ ਹੋ ਜੇ ਬਾਗ ਉੱਜੜ ਜਾਂਦਾ। ਪਰ ਸਾਨੂੰ ਤੁਹਾਡੇ ਤੇ ਇਸ ਮਾਣ ਹੈ ਇਸ ਗੱਲ ਦਾ ਕਿ ਤੁਸੀਂ ਬੜੇ ਸ਼ਿੱਦਤ ਨਾਲ, ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਕਿਹਾ, ਪਸੀਨਾ ਬਹਾ ਬਹਾ ਕੇ ਉਹਨਾਂ ਦਰਖਤਾਂ ਨੂੰ ਸਿੰਜਦੇ ਹੋ। ਪਾਤਰ ਸਾਹਿਬ ਨੇ ਵੀ ਬਹੁਤ ਲਿਖਿਆ ਦਰਖਤਾਂ ਬਾਰੇ, ਬਿਰਖਾਂ ਬਾਰੇ। ਮੇਰੇ ਖੂਨ ਨੇ ਇਸ ਬਿਰਖ ਨੂੰ ਸਿੰਜਿਆ ਹੈ, ਕੀ ਹੋਇਆ ਜੇ ਪੱਤਿਆਂ ਤੇ ਮੇਰਾ ਨਾਮ ਨਹੀਂ ਹੈ। ਪੱਤਿਆਂ ਤੇ ਤੁਹਾਡਾ ਨਾਮ ਨਹੀਂ ਹੈਗਾ, ਪਰ ਸਿੰਜਿਆ ਤੁਸੀਂ ਆਪਣੇ ਪਸੀਨੇ ਨਾਲ ਉਹਨਾਂ ਨੂੰ। And you deserve it. ਅੱਜ ਵਾਲੀ ਜਿਹੜੀ ਪੱਕੀ ਨੌਕਰੀ, ਰੈਗੂਲਰਾਈਜੇਸ਼ਨ, ਇਹ ਤੁਸੀਂ ਆਪਣੀ ਕਮਾਈ ਹੋਈ ਜਿਹੜੀ ਕਮਾਈ ਹੈ ਉਹਦਾ ਹਿੱਸਾ ਹੈ। ਕੋਈ ਅਹਿਸਾਨ ਨਹੀਂ ਕਰ ਰਹੇ ਅਸੀਂ ਤੁਹਾਡੇ ਤੇ।
ਮੈਨੂੰ ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਕਿਹਾ, ਮੈਨੂੰ ਉਮੀਦ ਹੈ ਕਿ ਹੁਣ ਹੋਰ ਵੀ ਜ਼ਿਆਦਾ ਮਿਹਨਤ ਨਾਲ, ਹੋਰ ਵੀ ਜ਼ਿਆਦਾ ਸ਼ਿੱਦਤ ਨਾਲ ਤੁਸੀਂ ਕੰਮ ਕਰੋਗੇ, ਕਿਉਂਕਿ ਅੱਜ ਵਾਤਾਵਰਨ ਬਚਾਉਣ ਦੀਆਂ ਥਾਂ ਥਾਂ ਤੇ ਗੱਲਾਂ ਚੱਲ ਰਹੀਆਂ ਨੇ, ਦਰਖਤ ਲਾਉਣ ਦੀਆਂ ਗੱਲਾਂ ਚੱਲ ਰਹੀਆਂ ਨੇ। ਦਰਖਤ ਤਾਂ ਲਾ ਦਿੰਦੇ ਹਾਂ, ਸਾਢੇ ਤਿੰਨ ਲੱਖ ਬੂਟਾ ਲਾਤਾ ਜੀ, ਕੋਈ ਕਿਸੇ ਐਨ ਜੀ ਓ ਨੇ ਲਾਤਾ ਜੀ, ਬਾਅਦ ਚ ਪਤਾ ਨਹੀਂ ਕਿੱਥੇ ਜਾਂਦੇ ਉਹ। ਉਹਨਾਂ ਦੀ ਸਾਂਭ ਸੰਭਾਲ ਵੀ ਤਾਂ ਜ਼ਰੂਰੀ ਹੈ ਨਾ। ਹੁਣ ਤਾਂ ਅੱਜ ਕੱਲ੍ਹ ਤਾਂ ਥੋੜ੍ਹਾ ਟੈਕਨੋਲੋਜੀ ਬਦਲ ਗਈ, ਹੁਣ ਤਾਂ ਪੰਜ ਪੰਜ ਛੇ ਛੇ ਫੁੱਟ ਦੇ ਜਿਹੜੇ ਬੂਟੇ ਨੇ ਉਹ ਵੀ ਇੱਕ ਥਾਂ ਤੋਂ ਦੂਜੀ ਥਾਂ ਤੇ ਲਿਆਏ ਜਾ ਸਕਦੇ ਆ। ਪਹਿਲਾਂ ਉਹਨਾਂ ਨੂੰ ਪਸ਼ੂ ਡੰਗਰ ਮੁੱਚ ਦਿੰਦੇ ਸੀ, ਖਾ ਜਾਂਦੇ ਸੀ ਜਾਂ ਖਰਾਬ ਹੋ ਜਾਂਦੇ ਸੀ। ਜੰਗਲਾਤ ਮਹਿਕਮੇ ਦੇ ਬਹੁਤ ਸਾਰੇ ਜਿਹੜੇ ਇਲਾਕੇ ਨੇ, ਮੈਂ ਉੱਥੇ ਜਾਂਦਾ ਰਹਿਣਾ। ਮੈਂ ਜਦੋਂ ਐਮ ਪੀ ਹੁੰਦਾ ਸੀ ਤਾਂ ਮੈਂ ਹੁਸ਼ਿਆਰਪੁਰ ਤੋਂ ਚਿੰਤਪੁਰਨੀ, ਮਾਤਾ ਚਿੰਤਪੁਰਨੀ ਰੋਡ ਤੇ ਚੌਹਾਲ ਗੈਸਟ ਹਾਊਸ ਹੈ ਫੋਰੈਸਟ ਡਿਪਾਰਟਮੈਂਟ ਦਾ, ਚੌਹਾਲ, ਮੈਂ ਉੱਥੇ ਜਾ ਕੇ ਰਹਿੰਦਾ ਹੁੰਦਾ ਸੀ, ਕਿਉਂਕਿ ਉੱਧਰ ਹੀ ਜੇ ਦੋ ਤਿੰਨ ਫੰਕਸ਼ਨ ਉੱਧਰ ਦੁਆਬੇ 'ਚ ਤੇ ਮਾਝੇ 'ਚ ਨੇ ਤਾਂ ਉੱਥੇ ਸਟੇ ਕਰ ਲਈਦਾ ਸੀ। ਮੈਂ ਦੇਖਦਾ ਹੁੰਦਾ ਸੀਗਾ ਕਿ ਯਾਰ ਇੰਨੀ ਵਧੀਆ ਜਗ੍ਹਾ ਹੈ, ਖੰਡਰ ਬਣਾ ਰੱਖੀ ਹੈ, ਕੋਈ ਨਹੀਂ ਧਿਆਨ ਦੇ ਰਿਹਾ, ਕਿਉਂ ਨਹੀਂ ਧਿਆਨ ਦੇ ਰਿਹਾ? ਉੱਥੇ ਇੱਕ ਕੇਅਰ ਟੇਕਰ ਮੁੰਡਾ ਕੰਮ ਕਰਦਾ ਸੀ। ਮੈਂ ਉਹਨੂੰ ਪੁੱਛਦਾ ਸੀ ਵੀ ਇੱਥੇ ਕੌਣ ਕੀ ਕੀ ਕਰਦੇ? ਨਹੀਂ ਕੁਛ ਨਹੀਂ, ਤਾਂ ਤੁਸੀਂ ਆਉਂਦੇ ਹੋ ਬਸ, ਜਿੱਦੇ ਤੁਸੀਂ ਆਉਂਦੇ ਹੋ ਉੱਦੇ ਥੋੜ੍ਹਾ ਬਹੁਤ ਅਸੀਂ ਸਾਫ਼ ਸਫਾਈ ਜੀ ਕਰ ਦਿੰਦੇ ਹਾਂ, ਇੱਥੇ ਨਹੀਂ ਕੋਈ ਆਉਂਦਾ ਜੀ। ਮੈਂ ਕਿਹਾ ਯਾਰ ਇੰਨੀ ਸੋਹਣੀ ਜਗ੍ਹਾ, ਲੋਕ ਵਾਤਾਵਰਨ, ਲੋਕ ਇਹੋ ਜਿਹੀਆਂ ਜਗ੍ਹਾ ਨੂੰ ਭਾਲਦੇ ਫਿਰਦੇ ਆ ਵੀ ਸਾਨੂੰ ਜੇ ਕਿਤੇ ਪਰਿਵਾਰ ਸਮੇਤ ਇੱਧਰਲੇ ਪਾਸੇ ਨੂੰ ਮੌਕਾ ਮਿਲ ਜੇ, ਕਿਉਂਕਿ ਸ਼ਹਿਰਾਂ 'ਚ ਇੰਨੀ ਭੀੜ ਭੜੱਕੇ ਨੇ, ਲੋਕ ਥੋੜ੍ਹਾ ਜਿਹਾ ਬਾਹਰ ਜਾ ਕੇ ਕੁਦਰਤ ਨੂੰ ਦੇਖਣਾ ਚਾਹੁੰਦੇ ਆ। ਜਿਸ ਮੈਂ ਕਿਹਾ, ਮੈਂ ਕੁਦਰਤੀ ਮੈਂ ਉਹਨੂੰ ਕਹਿ ਤਾ, ਮੈਂ ਕਿਹਾ ਕੋਈ ਗੱਲ ਨਹੀਂ, ਜੇ ਕਿਤੇ ਤੋਂ ਪਰਵਾਹ ਪਰਮਾਤਮਾ ਨੇ ਕੋਈ ਮੌਕਾ ਦੇਤਾ ਇੱਥੇ ਰੌਣਕਾਂ ਲੱਗਣਗੀਆਂ। ਅਸੀਂ ਫਿਰ ਅਨੁਸਾਰ ਫੋਰੈਸਟ ਡਿਪਾਰਟਮੈਂਟ ਦੀ ਮੀਟਿੰਗ ਕੀਤੀ ਤੇ ਕਿਹਾ ਵੀ ਇਹਨੂੰ ਅਪਡੇਟ ਕਰ ਦਿਓ। ਚੌਹਾਲ ਤੁਸੀਂ ਅੱਜ ਜਾ ਕੇ ਦੇਖਿਓ, ਦੋ ਦੋ ਮਹੀਨਿਆਂ ਦੀ ਵੇਟਿੰਗ ਹੈ ਜੀ ਬੁਕਿੰਗ ਵਾਸਤੇ, ਉੱਥੇ ਰਹਿਣ ਵਾਸਤੇ। ਉੱਥੇ ਟਰੀ ਹਾਊਸ ਬਣਾਤੇ, ਓਪਨ ਕਿਚਨ ਬਣਾਤੀ, ਆਲੇ ਦੁਆਲੇ ਦੇ ਪਿੰਡਾਂ ਦੀਆਂ ਮਾਵਾਂ, ਬਜ਼ੁਰਗ ਜਿਨ੍ਹਾਂ ਨੂੰ ਉਹ ਸਾਗ ਬਣਾਉਣੇ ਆਉਂਦੇ ਹੈ, ਉਹ ਮੱਕੀ ਦੀਆਂ ਰੋਟੀਆਂ ਪਾਣੀ ਹੱਥੀਂ ਬਣਾਉਣੀਆਂ ਆਉਂਦੀਆਂ ਨੇ, ਉਹ ਆਉਂਦੀਆਂ ਨੇ ਤੇ ਆਪਦੀ ਮਰਜ਼ੀ ਦਾ ਤੁਸੀਂ ਖਾਣਾ ਖਾ ਸਕਦੇ ਹੋ, ਆਪਣੀ ਮਰਜ਼ੀ ਦੇ ਨੂਣ ਮਿਰਚ, ਆਪਣੀ ਮਰਜ਼ੀ ਦੇ ਮਸਾਲੇ ਪਵਾ ਸਕਦੇ ਹੋ। ਤੇ ਉੱਥੇ ਕਮਰੇ ਅਪਡੇਟ ਕਰਤੇ ਤੇ ਜੰਗਲ ਸਫਾਰੀ ਸ਼ੁਰੂ ਕਰਤੀ, ਜੰਗਲ ਦੇ ਵਿੱਚ ਲੈ ਕੇ ਜਾਂਦੇ ਆ, ਦਿਖਾਉਂਦੇ ਆ ਸਾਰਾ ਕੁਦਰਤ ਦੇ ਨਜ਼ਾਰੇ।
ਤੇ ਇਸੇ ਤਰ੍ਹਾਂ ਹੀ ਅਸੀਂ ਹੁਣ ਫੋਰੈਸਟ ਦੇ ਚੌਹਾਲ ਦੀ ਕਾਮਯਾਬੀ ਤੋਂ ਬਾਅਦ ਹੋਰ ਵੀ ਮੈਂ ਕਿਹਾ ਵੀ ਜਿੰਨੇ ਵੀ ਚੌ ਫੋਰੈਸਟ ਡਿਪਾਰਟਮੈਂਟ ਦੇ ਇਸ ਤਰ੍ਹਾਂ ਖੰਡਰ ਬਣੇ ਪਏ ਨੇ, ਉਹਨਾਂ ਨੂੰ ਅਪਡੇਟ ਕਰੋ। ਉਹਦੇ ਨਾਲ ਮਹਿਕਮੇ ਕੋਲੇ ਪੈਸਾ ਆਊਗਾ ਜੀ। ਮਹਿਕਮੇ ਕੋਲੇ ਪੈਸਾ ਆਊਗਾ ਤਾਂ ਮਹਿਕਮਾ ਹੋਰ ਤਜਰਬੇ ਕਰੂਗਾ, ਨਵੇਂ ਬੰਦੇ ਰੱਖਾਂਗੇ, ਹੋਰ ਨਵੀਆਂ ਚੀਜ਼ਾਂ ਕਰਾਂਗੇ, ਮਹਿਕਮਾ ਪੈਰਾਂ ਸਿਰ ਖੜਾ ਹੋ ਜਾਊਗਾ। ਕਿਸੇ ਤੋਂ ਇੱਧਰ ਉੱਧਰੋਂ ਕਰਜ਼ਾ ਜਾਂ ਇੱਧਰ ਉੱਧਰੋਂ ਕਿਸੇ ਵੱਲ ਝਾਕਣ ਦੀ ਲੋੜ ਨਹੀਂ ਪੈਣੀ। ਤੁਸੀਂ ਜਾਣਦੇ ਹੋਵੋਗੇ ਬਹੁਤ ਸਾਰੇ ਚੌਹਾਲ ਬਾਰੇ। ਮੈਂ ਆਪਣੇ ਸਾਰੇ ਜਿੰਨੇ ਵੀ ਦੋਸਤ ਮਿੱਤਰ ਨੇ ਮੇਰੇ, ਕੋਈ ਬਾਹਰੋਂ ਅਮਰੀਕਾ ਤੋਂ ਜੇ ਤੋਂ ਆਉਂਦੇ, ਮੈਂ ਉਹਨਾਂ ਨੂੰ ਸਭ ਤੋਂ ਪਹਿਲਾਂ ਕਹਿੰਦਾ ਬਾਅਦ 'ਚ ਜਾ ਕੇ ਜਿੱਥੇ ਮਰਜ਼ੀ ਚੱਲ ਜਿਓ, ਕਹਿੰਦਾ ਇੱਕ ਵਾਰੀ ਚੌਹਾਲ ਜਾ ਕੇ ਆਇਓ। ਔਰ ਜਦੋਂ ਇੱਕ ਵਾਰੀ ਚਲੇ ਜਾਂਦੇ ਨੇ, ਉਹ ਕਹਿੰਦੇ ਅਸੀਂ ਇੱਥੋਂ ਹੁਣ ਸਾਡਾ ਦੋ ਦਿਨ ਹੋਰ ਵਧਾਓ ਇੱਥੇ। ਫਿਰ ਅੱਗੇ ਮਾਊਥ ਪਬਲਿਸਿਟੀ ਹੋ ਜਾਂਦੀ ਹੈ ਤਾਂ ਪਤਾ ਲੱਗੇ। ਸੋ ਇਸ ਕਰਕੇ ਬਹੁਤ ਕੁਝ ਪਿਆ, ਕੁਦਰਤ ਨੇ ਪੰਜਾਬ ਨੂੰ ਬਹੁਤ ਕੁਝ ਦਿੱਤਾ ਹੈ। ਪਹਾੜ ਵੀ ਨੇ ਪੰਜਾਬ ਕੋਲੇ, ਸਭ ਤੋਂ ਜਰਖੇਜ਼, ਸਭ ਤੋਂ ਉਪਜਾਊ, ਸਭ ਤੋਂ ਫਰਟਾਈਲ ਧਰਤੀ ਪੰਜਾਬ ਕੋਲੇ ਹੈ। ਜੰਗਲ ਬੀੜਾਂ ਵੀ ਪੰਜਾਬ ਕੋਲੇ ਹੈਗੀਆਂ ਨੇ। ਨੀਲੇ ਰੰਗ ਦਾ ਪਾਣੀ ਜਿੰਨਾ ਪੰਜਾਬ ਕੋਲੇ ਹੈ, ਉਹਨਾਂ ਦੁਨੀਆ 'ਚ ਕਿਤੇ ਨੀਲੇ ਰੰਗ ਦਾ ਪਾਣੀ ਹੈ ਨਹੀਂ। ਭਾਖੜਾ, ਰਣਜੀਤ ਸਾਗਰ, ਚਮਰੌੜ, ਚਮਰੌੜ ਵਾਲੀ ਲੇਕ ਦੇਖਣ ਵਾਲੀ ਹੈ। ਹੁਣ ਦੱਸਣ ਲੱਗਿਆ ਸੀ ਲੋਕਾਂ ਨੂੰ ਕਿ ਉੱਥੇ ਵੀ ਜਾਇਆ ਕਰੋ, ਆਪਣੇ ਕੋਲੇ ਗੋਆ ਹੈ, ਉੱਧਰ ਕਿੱਧਰ ਜਾਂਦੇ ਹੋ, ਗੋਆ ਤਾਂ ਆਪਣੇ ਕੋਲੇ ਪਿਆ ਘਰੇ। ਸਭ ਕੁਝ ਇਸ ਧਰਤੀ ਨੂੰ ਪਰਮਾਤਮਾ ਨੇ ਦਿੱਤਾ ਹੈ, ਬਸ ਇੱਕ ਥੋੜਾ ਜਿਹਾ ਕਮੀ ਰੱਖ ਕੇ ਪਰਮਾਤਮਾ ਨੇ ਸਭ ਤੋਂ ਵੱਧ ਲੁਟੇਰੇ ਲੀਡਰ ਵੀ ਸਾਨੂੰ ਹੀ ਦਿੱਤੇ ਨੇ। ਮਾਂ ਦੇ ਪੁੱਤਾਂ ਨੇ ਖੂਨ ਨਿਚੋੜ ਲਿਆ ਲੋਕਾਂ ਦਾ, ਧਰਤੀ ਵੀ ਖਾ ਗਏ, ਪਤਾਲ ਖਾ ਗਏ, ਅਸਮਾਨ ਖਾ ਗਏ, ਕੋਈ ਚੀਜ਼ ਛੱਡੀ ਹੋਈ ਨਹੀਂ। ਪਤਾ ਨਹੀਂ ਕਿੱਡੇ ਕਿੱਡੇ ਹਾਜ਼ਮੇ ਨੇ ਇਹਨਾਂ ਦੇ। ਅਸੀਂ ਇੱਕ ਅੱਧੀ ਰੋਟੀ ਵੱਧ ਘੱਟ ਖਾ ਲਈਏ, ਦੋ ਦਿਨ ਢਿੱਡ ਦੁਖਣੋਂ ਨਹੀਂ ਹਟਦਾ। ਉਹ ਬਜਰੀਆਂ ਬੁਜਰੀਆਂ, ਸੜਕਾਂ ਸੁੜਕਾਂ ਸਭ ਖਾ ਜਾਂਦੇ ਜੀ, ਬੂਟੇ ਖਾ ਗਏ ਸਾਰੇ।
ਪਹਿਲਾਂ ਲਾਉਣ ਵੇਲੇ ਖਾ ਗਏ, ਫਿਰ ਵੱਢਣ ਵੇਲੇ ਖਾ ਗਏ, ਫਿਰ ਫਿਰ ਦੁਬਾਰੇ ਲਾਉਣ ਵੇਲੇ ਖਾ ਗਏ। ਸਭ ਤੋਂ ਪਹਿਲੀ ਜੇਲ੍ਹ ਯਾਤਰਾ, ਜੇ ਜੇਲ੍ਹ ਕਿਰਪਾ ਜਿਹੜੀ, ਉਹ ਤੁਹਾਡੇ ਮਹਿਕਮੇ ਦੇ ਮੰਤਰੀ ਤੇ ਹੋਈ ਸੀ ਨਾ। ਦੱਸੋ, ਨਾਭੇ ਵਾਲਾ ਨਾਭਾ ਤਾਂ ਵੈਸੇ ਮਸ਼ਹੂਰ ਹੈ ਹੁਣ, ਹੁਣ ਵੀ ਇੱਕ ਨਾਭੇ ਬੈਠਾ ਹੈ, ਉਹ ਜਵਾਨੀ ਖਾ ਗਿਆ, ਉਹ ਪੰਜਾਬ ਦੀ ਜਵਾਨੀ ਖਾ ਗਿਆ। ਸੋ ਅਸੀਂ ਆਪਣੇ ਰਿਸੋਰਸਸ, ਆਪਣੇ ਸਰੋਤ, ਅਸੀਂ ਕੁਦਰਤ ਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਸਾਂਭ ਕੇ ਰੱਖੀਏ। ਪਵਨ।